ਵੀ ਤੁਸੀਂ ਇਹ ਦੇਖੋ ਵੀ ਪੰਜਾਬੀ ਮਿਊਜ਼ਿਕ ਦਾ ਕਦੇ ਆਹ ਹਾਲ ਹੋਇਆ? ਕਦੇ ਵੀ? ਕਦੇ ਤੁਸੀਂ ਇਹ ਦੇਖਿਆ ਵੀ ਇੱਕ ਪੰਜਾਬੀ ਮਿਊਜ਼ਿਕ YouTube channel India ਦਾ ਨੰਬਰ 1 ਚੈਨਲ ਹੋ ਗਿਆ?
ਬਿਲਕੁਲ।
ਡਾਕਟਰ ਗਾਣੇ ਦੇ ਆਉਣ ਨਾਲ ਸਿੱਧੂ ਮੂਸੇਵਾਲਾ ਚੈਨਲ ਇੰਡੀਆ ਦਾ ਮੋਸਟ ਵਿਊਡ ਤੇ ਕਮੈਂਟਡ ਚੈਨਲ ਚ ਆ ਗਿਆ।
ਕਿਆ ਬਾਤ!
ਕੈਰੀ ਮਿਨਾਟੀ, ਯੂਟਿਊਬਰ ਜਿਹੜੇ ਵੱਡੇ ਵੱਡੇ 18 18 20 20 25 25 ਮਿਲੀਅਨ ਕਰੀ ਬੈਠਾ, ਸਭ ਨੂੰ ਪਿੱਛੇ ਮਾਰਿਆ ਚੱਕ ਕੇ।
ਕਿਆ ਬਾਤ!
ਠੀਕ ਹੈ, ਇਹ ਤੁਸੀਂ ਪੰਜਾਬੀ ਸੱਭਿਆਚਾਰ ਦਾ ਪ੍ਰਸਾਰ ਨਹੀਂ ਕਹੋਗੇ ਤਾਂ ਉਹਨੂੰ ਕੀ ਕਹੋਗੇ? ਜਸਟਨ ਬੀਬਰ ਨੂੰ ਪਿੱਛੇ ਮਾਰਿਆ ਕਮੈਂਟਾਂ 'ਚ। ਜਸਟਨ ਬੀਬਰ ਕਿੱਡੀ ਵੱਡੀ ਸ਼ਖਸੀਅਤ ਆ, ਠੀਕ ਹੈ, ਚਲੋ ਉਹਨੂੰ ਲੋਕ ਸੁਣਦੇ ਨੇ। ਵੀ ਯਾਰ ਆਹ ਚੀਜ਼ਾਂ ਦੇਖ ਨਹੀਂ ਰਿਹਾ ਕੋਈ। ਲੋਕ ਦੇਖ ਰਹੇ ਨੇ ਵੀ ਚੱਕ ਦੋ ਜੀ, ਧਰ ਦੋ ਜੀ, ਫਲਾਨਾ ਕਰ ਦੋ, ਚੱਕ ਲੋ ਬੋਰਡ, ਉਹਨੂੰ ਕਰ ਦੋ, ਸੱਭਿਆਚਾਰਕ ਐਕਸਪੈਂਸ਼ਨ ਨਹੀਂ ਹੋ ਰਹਾ, ਫਲਾਨਾ ਕਰ ਰਿਹਾ, ਧਮਕਾ ਕਰ ਰਿਹਾ। ਯਾਰ ਜਿਨ੍ਹਾਂ ਨੂੰ ਸੱਭਿਆਚਾਰ ਬੋਲਣਾ ਨਹੀਂ ਆਉਂਦਾ, ਉਹ ਵੀ ਸੱਭਿਆਚਾਰ ਦੀ ਗੱਲ ਕਰਦੇ।
ਬਿਲਕੁਲ।
ਹਨਾ ਵੀ ਜਿਹੜੇ ਯਾਰ ਮੈਂ ਕਹਿੰਦਾ ਵੀ ਤੁਸੀਂ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ, ਦਿੱਕਤ ਹੈ, ਤੁਸੀਂ ਬੈਠੋ, ਗੱਲਬਾਤ ਕਰੋ, ਵਿਸ਼ਾ ਚਰਚਾ ਕਰੋ, ਹਨਾ। ਜਿੰਨੇ ਜਿਹੜੇ ਕਹਿ ਰਹੇ ਜੋ ਸੱਭਿਆਚਾਰ ਕੀ ਬਾਤ ਕਰ ਰਹੇ ਹੈ, ਉਹ ਹਮਾਰੇ ਸਾਥ ਬਾਤ ਕਰੇ, ਹਨਾ। ਜਿਨ੍ਹਾਂ ਨੂੰ ਇਹ ਲੱਗ ਰਿਹਾ ਵੀ ਕੋਈ ਹਾਂ ਪੰਜਾਬੀ ਬੋਲਣ ਵੀ ਤੁਸੀਂ ਪੰਜਾਬੀ ਦੇ ਬਹੁਤ ਵੱਡੇ ਰਾਖੇ ਹੋ, ਸਾਡੇ ਨਾਲ।